ਦੁਕਾਨਾਂ ਤੇ ਬ੍ਰੈਡਾਂ ਦੀ ਸਪਲਾਈ ਕਰਨ ਵਾਲੇ ਇੱਕ ਬਜ਼ੁਰਗ ਤੋਂ ਲੁਟੇਰਿਆਂ ਨੇ ਖੋਹੀ ਨਗਦੀ ਅਤੇ ਉਸ ਦਾ ਮੋਬਾਈਲ। ਹੁਣ ਪੁਲਿਸ ਤੋਂ ਲੁਟੇਰਿਆਂ ਨੂੰ ਲੱਭਣ ਦੀ ਲਾਈ ਬੈਠਾ ਹੈ ਆਸ। ਸੰਗਤ ਮੰਡੀ ਇਲਾਕੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ। ਅੱਜ ਇੱਕ ਬਜ਼ੁਰਗ ਪਾਸੋਂ ਲੁਟੇਰਿਆਂ ਨੇ ਬਾਰਾਂ ਹਜ਼ਾਰ ਰੁਪਏ ਦੀ ਨਗਦੀ ਅਤੇ ਉਸ ਦਾ ਮੋਬਾਈਲ ਖੋਹ ਲਏ ਜਾਣ ਦੀ ਖਬਰ ਮਿਲੀ ਹੈ। ਜਾਣਕਾਰੀ ਦਿੰਦੇ ਹੋਏ ਬਜ਼ੁਰਗ ਪਿਰਥੀ ਚੰਦ, ਜੋ ਕਿ ਦੁਕਾਨਾਂ ਤੇ ਬ੍ਰੈਡਾਂ ਦੀ ਸਪਲਾਈ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ, ਨੇ ਦੱਸਿਆ ਹੈ ਕਿ ਜਦੋਂ ਪਿੰਡਾਂ ਵਿੱਚ ਬ੍ਰੈਡਾਂ ਦੀ ਸਪਲਾਈ ਕਰਨ ਲਈ ਪਿੰਡ ਦੁੰਨੇਵਾਲਾ ਤੋਂ ਮਹਿਤਾ ਨੂੰ ਜਾਂਦੀ ਸੜਕ ਤੇ ਪਹੁੰਚਿਆ ਤਾਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸਦੇ ਪਿੱਛੇ ਆਏ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸਨ। ਪੀੜਤ ਪਿਰਥੀ ਚੰਦ ਨੇ ਦੱਸਿਆ ਹੈ ਕਿ ਉਹਨਾਂ ਦੋਨਾਂ ਨੌਜਵਾਨਾਂ ਨੇ ਉਹ ਬਾਰਾਂ ਹਜ਼ਾਰ ਰੁਪਏ ਦੇ ਲਗਭਗ ਦੀ ਨਗਦੀ ਅਤੇ ਉਸ ਦਾ ਮੋਬਾਈਲ ਖੋਹ ਲਿਆ। ਪੀੜਤ ਪਿਰਥੀ ਚੰਦ ਨੇ ਥਾਣਾ ਸੰਗਤ ਦੀ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਪ੍ਰਿਥੀ ਚੰਦ ਹੈ ਜੀ ਤੇ ਮੈਂ ਚਾਲੀ ਪੰਤਾਲੀ ਸਾਲ ਤੋਂ ਡਬਲ ਰੋਟੀ ਬ੍ਰੈਡ ਵੇਚਦਾ। ਸੰਗਤ ਮੰਡੀ ਦੇ ਨੇੜੇ ਪਿੰਡ ਦੁੰਨੇ ਵਾਲੇ ਦੇ ਕੋਲ ਗੰਦਾ ਨਾਲਾ, ਗੰਦੇ ਨਾਲਾ ਲੰਘ ਕੇ ਮੈਂ ਮਹਿਤੇ ਪਿੰਡ ਨੂੰ ਜਾਂਦਾ ਸੀ ਤੇ ਦੋ ਮੋਟਰਸਾਈਕਲ ਤੇ ਸਵਾਰ ਆਏ, ਉਹਨਾਂ ਨੇ ਮੈਨੂੰ ਰੋਕ ਲਿਆ ਤੇ ਤੇਜ਼ ਧਾਰਦਾਰ ਹਥਿਆਰ ਸੀ ਉਹਨਾਂ ਕੋਲੇ ਤੇ ਉਹਨਾਂ ਨੇ ਮੇਰੇ ਤੋਂ ਮੇਰਾ ਬੈਗ ਜਿਹੜਾ ਪੈਸੇ ਸੀ ਉਹ ਖੋਹ ਲਿਆ ਤੇ ਮੋਬਾਈਲ ਮੇਰਾ ਵੀ ਲੈ ਗਏ ਤੇ ਕਾਫੀ ਮੇਰਾ ਨੁਕਸਾਨ ਕਰ ਗਿਆ। ਇਹਦੀ ਮੈਂ ਚੌਕੀ ਸੰਗਤ ਵਿੱਚ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ ਤਾਂ ਮੈਂ ਅਪੀਲ ਕਰਦਾ ਕਿ ਛੇਤੀ ਤੋਂ ਛੇਤੀ ਮੇਰਾ ਨੁਕਸਾਨ ਦਵਾਇਆ ਜਾਏ, ਕਿ ਮੈਂ ਕਿਰਾਏ ਤੇ ਰਹਿੰਦਾ ਤੇ ਮੁੱਲ ਦੀ ਰੋਟੀ ਖਾਂਦਾ।
ਕਿੰਨੇ ਪੈਸੇ ਤੁਹਾਡੇ ਕੋਲ?
ਮੇਰੇ ਕੋਲ ਦਸ ਬਾਰਾਂ ਹਜ਼ਾਰ ਦੀ ਸੇਲ ਸੀ, ਮੇਰੇ ਕੋਲ ਏਜੰਸੀ ਹੈਗੀ ਸੰਗਤ ਵੱਡ ਬ੍ਰੈਡਾਂ ਦੀ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂ, ਦੇਤੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਉਹਨੂੰ ਫੜਿਆ ਜਾਏ ਉਹਨੂੰ।